ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਕ ਫ਼ਿਓਦਰ ਦੋਸਤੋਵਸਕੀ ਜੀ ਦੇ ਰੂਸੀ ਨਾਵਲ The Uncle's Dream ਦਾ ਪੰਜਾਬੀ ਅਨੁਵਾਦ ਖ਼ਾਬਾਂ ਦੇ ਕਲੀਰੇ, ਅਨੁਵਾਦ ਕਰਤਾ ਪ੍ਰੋਫੈਸਰ ਜਸਪਾਲ ਘਈ। ਭਾਗ ਗਿਆਰਾਂ। ਮਾਸਕਲੀਆਕੋਫ ਨੂੰ ਮਾਰੀਆ ਦੁਆਰਾ ਕਿਧਰੇ ਹੋਰ ਜਾ ਕੇ ਲੁਕਣ ਲਈ ਆਖਣਾ ਉਸ ਦੇ ਪੱਖ ਨੂੰ ਕਮਜ਼ੋਰ ਕਰਦਾ ਸੀ। ਇਹ ਇੱਕ ਤਰ੍ਹਾਂ ਉਸ ਨੂੰ ਆਪਣੇ ਰਾਹ 'ਚੋਂ ਲਾਂਭੇ ਕੀਤੇ ਜਾਣ ਵਾਂਗ ਸੀ। ਉਹ ਬੜਾ ਨਿਰਾਸ਼ ਸੀ। ਉਹ ਆਪਣੇ ਧਰਮ ਸਰਪ੍ਰਸਤ ਦੇ ਘਰ ਨਾ ਗਿਆ। ਉਸ ਨੂੰ ਤਾਂ ਇਸ ਵੇਲੇ ਇਕੱਲ ਦੀ ਲੋੜ ਸੀ। ਉਸ ਅੰਦਰ ਭਾਵਨਾਵਾਂ ਦਾ ਹੜ੍ਹ ਆਇਆ ਹੋਇਆ ਸੀ। ਉਹ ਇਸ ਹੜ੍ਹ ਨੂੰ ਸ਼ਾਂਤ ਕਰਨਾ ਚਾਹੁੰਦਾ ਸੀ। ਕਦੇ ਉਸ ਦਾ ਦਿਲ ਕਰਦਾ ਸੀ ਕਿ ਉਹ ਜ਼ੀਨਾ ਨਾਲ ਦੁਬਾਰਾ ਗੱਲ ਕਰੇ, ਉਸ ਨੂੰ ਆਪਣਾ ਦਿਲ ਖੋਲ੍ਹ ਕੇ ਵਿਖਾਵੇ, ਉਸ ਨਾਲ ਹਮਦਰਦੀ ਜਤਾਵੇ। ਕਦੇ ਉਸ ਦੀ ਕਲਪਨਾ ਵਿੱਚ ਭਵਿੱਖ ਦਾ ਨਕਸ਼ਾ ਉੱਭਰਦਾ ਤੇ ਉਹ ਸੇਂਟ ਪੀਟਰਸਬਰਗ, ਸਪੇਨ ਜਾਂ ਕਿਸੇ ਹੋਰ ਥਾਂ ਦੀ ਨਾਚ ਮਹਿਫਿਲ ਵਿੱਚ ਜ਼ੀਨਾ ਦੀ ਸੰਗਤ ਮਾਣ ਰਿਹਾ ਮਹਿਸੂਸ ਕਰਦਾ। ਫਿਰ ਉਹ ਕਲਪਨਾ ਕਰਦਾ ਕਿ ਬੁੱਢੇ ਪ੍ਰਿੰਸ ਦੀ ਮੌਤ ਤੋਂ ਬਾਅਦ ਜ਼ੀਨਾ ਨੂੰ ਆਪਣੀ ਦੁਲਹਨ ਬਣਾ ਕੇ ਉਹ ਉੱਚੇ ਤਬਕੇ ਦੇ ਲੋਕਾਂ ਵਿੱਚ ਆਪਣੀ ਸ਼ਾਨ ਬਣਾਏਗਾ ਤੇ ਸੁੰਦਰ ਔਰਤਾਂ ਉਹਨਾਂ ਦੇ ਆਲੀਸ਼ਾਨ ਜੋੜੇ ਨੂੰ ਵੇਖ ਕੇ ਹੌਂਕੇ ਭਰਨਗੀਆਂ। ਫਿਰ ਉਹ ਕਲਪਨਾ ਹੀ ਕਲਪਨਾ ਵਿੱਚ ਮਹਿਸੂਸ ਕਰਦਾ ਕਿ ਜ਼ੀਨਾ ਦੇ ਰਸੂਖ ਸਦਕਾ ਉਹ ਕਿਤੋਂ ਦਾ ਗਵਰਨਰ ਬਣ ਜਾਵੇਗਾ। ਇੰਜ ਜੋ ਵੀ ਗੱਲਾਂ ਮਾਰੀਆ ਨੇ ਉਸ ਦੇ ਦਿਮਾਗ ਵਿੱਚ ਭਰੀਆਂ ਸਨ, ਉਹੀ ਕਾਲਪਨਿਕ ਤਸਵੀਰਾਂ ਬਣ-ਬਣ ਕੇ ਉਸ ਦੀਆਂ ਅੱਖਾਂ ਸਾਹਮਣੇ ਆਉਣ ਲੱਗੀਆਂ। ਉਹ ਭਵਿੱਖ ਦੇ ਸੁਨਹਿਰੀ ਸੁਪਨਿਆਂ ਵਿੱਚ ਗੁਆਚਿਆ ਹੋਇਆ ਸੀ ਕਿ ਅਚਾਨਕ ਇੱਕ ਦੁਖੀ ਕਰਨ ਵਾਲਾ ਵਿਚਾਰ ਉਸ ਦੇ ਦਿਮਾਗ ਵਿੱਚ ਆਇਆ। ਉਸ ਨੇ ਸੋਚਿਆ ਕਿ ਇਹ ਸਾਰੀਆਂ ਤਾਂ ਭਵਿੱਖ ਦੀਆਂ ਕਲਪਨਾਵਾਂ ਹਨ, ਪਰ ਅੱਜ ਉਸ ਦੀ ਕੀ ਹਾਲਤ ਹੈ। ਅੱਜ ਤਾਂ ਉਸ ਦੇ ਹੱਥ ਪੱਲੇ ਕੁਝ ਵੀ ਨਹੀਂ। ਅੱਜ ਤਾਂ ਉਸ ਨੂੰ ਮੂਰਖ ਬਣਾ ਕੇ ਘਰੋਂ ਕੱਢ ਦਿੱਤਾ ਗਿਆ ਸੀ ਤੇ ਸ਼ਹਿਰ ਦੀਆਂ ਗਲੀਆਂ ਵਿੱਚ ਰੁਲਣ ਲਈ ਆਖ ਦਿੱਤਾ ਗਿਆ ਸੀ। ਉਸ ਨੂੰ ਆਪਣੀ ਹਾਲਤ ਉੱਪਰ ਗੁੱਸਾ ਆ ਰਿਹਾ ਸੀ। ਮਾਸਕਲੀਆਕੋਫ ਨੂੰ ਯਾਦ ਆਇਆ ਕਿ ਉਹ ਤਾਂ ਇਸ ਸ਼ਹਿਰ ਵਿੱਚ ਬੜੀ ਸ਼ਾਨ ਨਾਲ ਘੁੰਮਿਆ ਕਰਦਾ ਸੀ। ਉਹ ਆਪਣੇ ਆਪ ਨੂੰ ਜ਼ੀਨਾ ਦਾ ਪ੍ਰੇਮੀ ਤੇ ਉਸ ਦਾ ਹੋਣ ਵਾਲਾ ਪਤੀ ਦਰਸਾਉਂਦਾ ਸੀ। ਲੋਕ ਉਸ ਨੂੰ ਮੁਬਾਰਕਾਂ ਦਿੰਦੇ ਸਨ ਤੇ ਉਸ ਦੀ ਵੱਖਰੀ ਹੀ ਸ਼ਾਨ ਹੁੰਦੀ ਸੀ। ਤੇ ਹੁਣ ਉਸ ਨੂੰ ਜ਼ੀਨਾ ਦਾ ਘਰ ਛੱਡਣ ਦਾ ਹੁਕਮ ਹੋ ਗਿਆ ਸੀ। ਹੁਣ ਲੋਕ ਉਸ ਤੇ ਹੱਸਣਗੇ, ਉਸ ਦਾ ਮਜ਼ਾਕ ਉਡਾਉਣਗੇ। ਉਹ ਲੋਕਾਂ ਨੂੰ ਇਹ ਤਾਂ ਨਹੀਂ ਦੱਸ ਸਕਦਾ ਕਿ ਉਹ ਭਵਿੱਖ ਵਿੱਚ ਕੀ ਕਰੇਗਾ। ਲੋਕ ਤਾਂ ਉਸ ਦੀ ਅੱਜ ਦੀ ਹਾਲਤ ਵੇਖਣਗੇ। ਨਾਲੇ ਇਸ ਗੱਲ ਦੀ ਕੀ ਗਰੰਟੀ ਹੈ ਕਿ ਮਾਰੀਆ ਨੇ ਭਵਿੱਖ ਦੀ ਜਿਹੜੀ ਤਸਵੀਰ ਉਸ ਨੂੰ ਵਿਖਾਈ ਹੈ, ਭਵਿੱਖ ਵਿੱਚ ਬਿਲਕੁਲ ਉਸੇ ਤਰ੍ਹਾਂ ਵਾਪਰੇਗਾ। ਉਸ ਦੇ ਮਨ ਵਿੱਚ ਇਹ ਵੀ ਆਇਆ ਕਿ ਮਾਰੀਆ ਇੱਕ ਸਿਰੇ ਦੀ ਸ਼ਾਤਰ ਅਤੇ ਮੰਨੀ ਪਰਮੰਨੀ ਸਾਜ਼ਿਸ਼ੀ ਔਰਤ ਹੈ।
ਸਾਜ਼ਿਸ਼ਾਂ ਰਚਣ ਵਿੱਚ ਉਹਦਾ ਕੋਈ ਸਾਨੀ ਨਹੀਂ। ਹੋ ਸਕਦਾ ਹੈ ਕਿ ਉਸ ਨੂੰ ਘਰੋਂ ਬਾਹਰ ਭੇਜਣ ਵਿੱਚ ਉਸ ਨੇ ਕੋਈ ਅਜਿਹੀ ਗਹਿਰੀ ਸਾਜ਼ਿਸ਼ ਰਚੀ ਹੋਵੇ ਜਿਸ ਬਾਰੇ ਉਸ ਨੂੰ ਕੋਈ ਪਤਾ ਹੀ ਨਾ ਹੋਵੇ। ਮਾਰੀਆ ਦੇ ਘਰੋਂ ਨਿਕਲ ਕੇ ਉਹ ਇੱਧਰ-ਉੱਧਰ ਭਟਕਦਾ ਫਿਰਦਾ ਸੀ। ਉਸ ਨੂੰ ਸਮਝ ਨਹੀਂ ਆ ਰਹੀ ਸੀ ਕਿ ਆਖਰ ਉਹ ਜਾਵੇ ਕਿੱਥੇ। ਆਪਣੇ ਖਿਆਲਾਂ ਵਿੱਚ ਗੁਆਚੇ ਮਾਸਕਲੀਆਕੋਫ ਨੂੰ ਪਤਾ ਹੀ ਨਾ ਲੱਗਾ ਕਿ ਉਹ ਕਦੋਂ ਇੱਕ ਤਿਲਕਵੀਂ ਥਾਂ ਤੋਂ ਤਿਲਕ ਕੇ ਬਰਫ਼ ਦੇ ਢੇਰ ਵਿੱਚ ਜਾ ਡਿੱਗਿਆ। ਉੱਠ ਕੇ ਹਾਲੇ ਕੱਪੜੇ ਝਾੜੇ ਹੀ ਸਨ ਕਿ ਅਵਾਰਾ ਕੁੱਤਿਆਂ ਦਾ ਇੱਕ ਟੋਲਾ ਉਹਦੇ ਮਗਰ ਪੈ ਗਿਆ। ਕੁੱਤਿਆਂ ਨੇ ਉਸ ਦਾ ਫਰ ਵਾਲਾ ਕੋਟ ਪਾੜ ਦਿੱਤਾ। ਇੱਕ ਕੁੱਤੇ ਨੇ ਉਸ ਦੀ ਲੱਤ 'ਚ ਬੁਰਕ ਭਰ ਲਿਆ। ਉਹ ਬੜਾ ਘਬਰਾ ਗਿਆ ਤੇ ਕੁੱਤਿਆਂ ਤੋਂ ਆਪਣਾ ਆਪ ਬਚਾਉਂਦਾ ਹੋਇਆ ਗਲੀ ਦੀ ਇੱਕ ਗੁੱਠ ਵਿੱਚ ਲੁਕ ਗਿਆ। ਉੱਥੋਂ ਜਾਨ ਬਚਾ ਕੇ ਨਿਕਲਿਆ ਤਾਂ ਹੋਰ ਕਿਤੇ ਜਾਣ ਦੀ ਥਾਂ ਮਾਰੀਆ ਦੇ ਘਰੇ ਹੀ ਵਾਪਸ ਆ ਗਿਆ। ਮਾਰੀਆ ਦੇ ਬੂਹੇ ਤੇ ਉਸਨੇ ਇੱਕ ਬੱਗੀ ਖਲੋਤੀ ਵੇਖੀ। ਉਸ ਨੂੰ ਪਤਾ ਲੱਗ ਗਿਆ ਕਿ ਮਾਰੀਆ ਕੋਲ ਕੋਈ ਮਹਿਮਾਨ ਆਏ ਸਨ। ਯਕੀਨਨ ਮਾਰੀਆ ਅੱਜ ਰਾਤ ਕੋਈ ਪਾਰਟੀ ਕਰਨ ਵਾਲੀ ਹੈ, ਪਰ ਅੱਜ ਪਾਰਟੀ ਕਰਨ ਦਾ ਕੀ ਮਤਲਬ ਹੋਇਆ, ਉਸ ਦੇ ਮਨ ਵਿੱਚ ਸਵਾਲ ਉੱਠਿਆ। ਉਸ ਨੇ ਨੌਕਰਾਂ ਕੋਲੋਂ ਪੁੱਛਿਆ ਤਾਂ ਪਤਾ ਲੱਗਾ ਕਿ ਮਾਰੀਆ ਤਾਂ ਸ਼ਹਿਰੋਂ ਬਾਹਰ ਆਪਣੇ ਪਿੰਡ ਚਲੀ ਗਈ ਸੀ ਅਤੇ ਆਪਣੇ ਪਤੀ ਅਫਾਨਾਸੀ ਨੂੰ ਨਾਲ ਲਿਆਈ ਹੈ। ਉਸ ਨੂੰ ਇਹ ਵੀ ਪਤਾ ਲੱਗਾ ਕਿ ਪ੍ਰਿੰਸ ਜਾਗ ਪਿਆ ਹੈ, ਪਰ ਹਾਲੇ ਤੱਕ ਥੱਲੇ ਸੈਲੂਨ ਵਿੱਚ ਨਹੀਂ ਆਇਆ। ਇੰਨੀ ਸੂਹ ਲੈਣ ਤੋਂ ਬਾਅਦ ਮਾਸਕਲੀਆਕੋਫ ਕਿਸੇ ਨੂੰ ਇੱਕ ਸ਼ਬਦ ਨਾ ਬੋਲਿਆ ਤੇ ਚੁੱਪਚਾਪ ਪੌੜੀਆਂ ਚੜ੍ਹ ਕੇ ਪ੍ਰਿੰਸ ਕੋਲ ਜਾ ਪਹੁੰਚਿਆ। ਪ੍ਰਿੰਸ ਦੇ ਕਮਰੇ ਵਿੱਚ ਜਾ ਕੇ ਉਸਨੇ ਵੇਖਿਆ ਕਿ ਪ੍ਰਿੰਸ ਸ਼ੀਸ਼ੇ ਅੱਗੇ ਬੈਠਾ ਸੀ। ਉਸ ਦਾ ਗੰਜਾ ਸਿਰ ਨੰਗਾ ਸੀ। ਉਸ ਦੀ ਸੁਨਹਿਰੀ ਵਾਲਾਂ ਦੀ ਵਿੱਗ ਉਸ ਦੇ ਚਹੇਤੇ ਨੌਕਰ ਈਵਾਨ ਦੇ ਹੱਥ ਵਿੱਚ ਸੀ ਤੇ ਨੌਕਰ ਉਸ ਦੀ ਵਿੱਗ ਦੇ ਵਾਲਾਂ ਨੂੰ ਬੁਰਸ਼ ਨਾਲ ਵਾਹ ਰਿਹਾ ਸੀ। ਪ੍ਰਿੰਸ ਹਾਲੇ ਤੱਕ ਪੂਰੀ ਤਰ੍ਹਾਂ ਨਾਲ ਨੀਂਦੋਂ ਜਾਗਿਆ ਨਹੀਂ ਮਹਿਸੂਸ ਹੁੰਦਾ ਸੀ। ਉਹ ਇੰਜ ਬੈਠਾ ਸੀ ਜਿਵੇਂ ਹਾਲੇ ਵੀ ਉਸ ਨੂੰ ਨੀਂਦ ਦੇ ਟੂਲੇ ਆ ਰਹੇ ਹੋਣ। ਉਹ ਉਬਾਸੀਆਂ ਲੈਂਦਾ ਹੋਇਆ ਕਦੇ ਮੂੰਹ ਖੋਲ੍ਹਦਾ ਸੀ ਤੇ ਕਦੇ ਬੰਦ ਕਰਦਾ ਸੀ। ਮਾਸਕਲੀਆਕੋਫ ਵੱਲ ਉਹ ਇਸ ਤਰ੍ਹਾਂ ਵੇਖ ਰਿਹਾ ਸੀ ਜਿਵੇਂ ਉਸ ਨੂੰ ਪਛਾਣਦਾ ਹੀ ਨਾ ਹੋਵੇ। "ਕੀ ਹਾਲ ਹੈ ਅੰਕਲ?" ਮਾਸਕਲੀਆਕੋਫ ਨੇ ਪੁੱਛਿਆ। "ਕੀ ਕਿਹਾ? ਅੱਛਾ ਅੱਛਾ, ਤੂੰ ਏਂ।" ਪ੍ਰਿੰਸ ਨੇ ਉਸ ਨੂੰ ਪਛਾਣਦਿਆਂ ਕਿਹਾ, "ਮੈਂ ਥੋੜ੍ਹੀ ਦੇਰ ਲਈ ਸੌਂ ਗਿਆ ਸੀ। ਓਹੋ ਰੱਬ ਜੀ, ਮੇਰੀ ਤਾਂ ਵੈਗਨ ਪਤਾ ਨਹੀਂ ਕਿੱਥੇ ਹੈ।" ਅਚਾਨਕ ਉਹ ਘਬਰਾਹਟ ਅਤੇ ਕਾਹਲ ਵਿੱਚ ਵਿਖਾਈ ਦੇਣ ਲੱਗਾ। "ਓ, ਕੋਈ ਗੱਲ ਨਹੀਂ ਅੰਕਲ, ਜੇ ਤੁਸੀਂ ਆਖੋਗੇ ਤਾਂ ਮੈਂ ਤੁਹਾਡੀ ਮਦਦ ਕਰ ਦਿਆਂਗਾ।" "ਮੇਰੇ ਪਿਆਰੇ, ਜਾਪਦਾ ਹੈ ਕਿ ਤੂੰ ਮੇਰਾ ਸਾਰਾ ਭੇਤ ਜਾਣ ਲਿਆ।
ਮੇਰੇ ਪਿਆਰੇ, ਜਾਪਦਾ ਕਿ ਤੂੰ ਮੇਰਾ ਸਾਰਾ ਭੇਤ ਜਾਣ ਲਿਆ। ਮੈਂ ਤਾਂ ਕਿਹਾ ਸੀ ਕਿ ਬੂਹਾ ਬੰਦ ਰੱਖੋ, ਪਰ ਤੂੰ ਫਿਰ ਵੀ ਸਾਰਾ ਕੁਝ ਵੇਖ ਲਿਆ। ਹੁਣ ਤੂੰ ਮੈਨੂੰ ਇਹ ਵਚਨ ਦੇ ਕਿ ਤੂੰ ਇਹ ਭੇਤ ਕਿਸੇ ਅੱਗੇ ਜ਼ਾਹਰ ਨਹੀਂ ਕਰੇਂਗਾ। ਮੇਰਾ ਮਤਲਬ ਹੈ ਮੇਰੇ ਨਕਲੀ ਵਾਲਾਂ ਵਾਲਾ ਭੇਤ। ਮੈਂ ਕਿਉਂ ਕਿਸੇ ਨੂੰ ਦੱਸਾਂਗਾ ਅੰਕਲ? ਮੈਂ ਮੂਰਖ ਨਹੀਂ ਅਤੇ ਨਾ ਹੀ ਕਮੀਨਾ ਹਾਂ, ਮਾਸਕਲੀਆਕੋਫ ਨੇ ਪ੍ਰਿੰਸ ਨੂੰ ਕਿਹਾ। ਉਹ ਆਪਣੇ ਸਵਾਰਥ ਵਾਸਤੇ ਪ੍ਰਿੰਸ ਨੂੰ ਖੁਸ਼ ਰੱਖਣਾ ਚਾਹੁੰਦਾ ਸੀ। ਠੀਕ ਹੈ, ਠੀਕ ਹੈ। ਤੂੰ ਤਾਂ ਬੜਾ ਸਮਝਦਾਰ ਮੁੰਡਾ ਏ। ਮੈਂ ਤੈਨੂੰ ਵੇਖ ਕੇ ਥੋੜ੍ਹਾ ਜਿਹਾ ਹੈਰਾਨ ਹੋ ਗਿਆ ਸਾਂ, ਪਰ ਹੁਣ ਮੈਂ ਤੈਨੂੰ ਆਪਣੇ ਸਾਰੇ ਰਹੱਸ ਦੱਸਾਂਗਾ। ਤੈਨੂੰ ਮੇਰੀਆਂ ਮੁੱਛਾਂ ਕਿਵੇਂ ਲੱਗੀਆਂ, ਮੇਰੇ ਪਿਆਰੇ ਬੱਚੇ? ਅਦਭੁਤ ਅੰਕਲ, ਅਦਭੁਤ। ਮੈਂ ਤਾਂ ਤੁਹਾਡੀਆਂ ਮੁੱਛਾਂ ਵੇਖ ਕੇ ਹੈਰਾਨ ਹੋ ਗਿਆ ਸੀ ਕਿ ਇੰਨੀਆਂ ਲੰਮੀਆਂ ਮੁੱਛਾਂ ਤੁਸੀਂ ਸੰਭਾਲਦੇ ਕਿਵੇਂ ਹੋ। ਇੰਨਾ ਹੈਰਾਨ ਨਾ ਹੋ ਬੱਚੇ, ਇਹ ਮੁੱਛਾਂ ਨਕਲੀ ਹਨ। ਨਹੀਂ, ਵੇਖਣ ਨੂੰ ਤਾਂ ਨਹੀਂ ਲੱਗਦਾ, ਹੈਰਾਨੀ ਦੀ ਗੱਲ ਹੈ। ਤੇ ਤੁਹਾਡੇ ਮੂੰਹ ਤੇ ਡਿੱਗਦੀਆਂ ਇਹ ਸ਼ਾਹ ਕਾਲੀਆਂ ਲੇਟਾਂ ਅੰਕਲ, ਕੀ ਤੁਸੀਂ ਇਹਨਾਂ ਤੇ ਹਰ ਰੋਜ਼ ਕਾਲਾ ਰੰਗ ਫੇਰਦੇ ਹੋ? ਓਏ, ਕਾਲਾ ਰੰਗ ਕਿਹਨੇ ਫੇਰਨਾ ਕਾਕਾ? ਇਹ ਤਾਂ ਹੈ ਨਹੀਂ ਕਾਲੀਆਂ, ਨਕਲੀ ਹਨ ਇਹ ਵੀ। ਕੀ ਕਿਹਾ, ਨਕਲੀ? ਸਾਰਾ ਕੁਝ ਤਾਂ ਨਹੀਂ ਨਕਲੀ ਹੋ ਸਕਦਾ। ਕਿਧਰੇ ਮੈਨੂੰ ਮੂਰਖ ਤਾਂ ਨਹੀਂ ਬਣਾਈ ਜਾਂਦੇ ਅੰਕਲ? ਸਾਰੇ ਹੀ ਤੇਰੇ ਵਾਂਗ ਹੈਰਾਨ ਹੁੰਦੇ ਨੇ, ਪ੍ਰਿੰਸ ਨੇ ਸ਼ੇਖੀ ਵਿੱਚ ਆਉਂਦਿਆਂ ਕਿਹਾ। ਸਾਰੇ ਇੰਜ ਹੀ ਸਮਝਦੇ ਹਨ। ਸਟੈਪਾਨੀਡਾ ਮੈਟਵੇਯੇਵਨਾ ਵੀ ਯਕੀਨ ਨਹੀਂ ਕਰਦੀ ਕਿ ਇਹ ਅਸਲੀ ਨਹੀਂ ਹਨ। ਕਈ ਵਾਰ ਉਹ ਇਹਨਾਂ ਨੂੰ ਮੇਰੀਆਂ ਅਸਲੀ ਜ਼ੁਲਫਾਂ ਸਮਝ ਕੇ ਆਪਣੇ ਤੇ ਖਿਲਾਰ ਲੈਂਦੀ ਸੀ। ਪਰ ਮੈਨੂੰ ਯਕੀਨ ਹੈ ਮੇਰੇ ਦੋਸਤ ਕਿ ਤੂੰ ਮੇਰਾ ਰਹੱਸ ਕਿਸੇ ਅੱਗੇ ਜ਼ਾਹਰ ਨਹੀਂ ਕਰੇਂਗਾ। ਮੈਨੂੰ ਵਚਨ ਦੇ। ਮੈਂ ਤੁਹਾਨੂੰ ਵਚਨ ਦਿੰਦਾ ਹਾਂ ਅੰਕਲ, ਯਕੀਨ ਰੱਖੋ ਮੈਂ ਕਿਸੇ ਨੂੰ ਕੁਝ ਨਹੀਂ ਦੱਸਾਂਗਾ। ਓ ਮੇਰੇ ਬੱਚੇ, ਤੂੰ ਅੱਜ ਬਚਾ ਲਿਆ ਮੈਨੂੰ। ਮੇਰੇ ਬੁੱਢੇ ਕੋਚਵਾਨ ਨੇ ਤਾਂ ਮੈਨੂੰ ਸੁੱਟ ਹੀ ਦਿੱਤਾ ਸੀ। ਕਦੋਂ ਸੁੱਟ ਦਿੱਤਾ ਸੀ? ਜਦੋਂ ਮੈਂ ਆਸ਼ਰਮ ਵਿੱਚ ਜਾ ਰਿਹਾ ਸਾਂ। ਹਾਂ, ਮੈਨੂੰ ਪਤਾ ਹੈ, ਇਹ ਕੱਲ੍ਹ ਸਵੇਰ ਦੀ ਗੱਲ ਹੈ। ਮੈਂ ਹੀ ਬਚਾਇਆ ਸੀ ਤੁਹਾਨੂੰ। ਨਹੀਂ, ਕੱਲ੍ਹ ਸਵੇਰ ਦੀ ਨਹੀਂ, ਇਹ ਤਾਂ ਦੋ ਘੰਟੇ ਪਹਿਲਾਂ ਦੀ ਗੱਲ ਹੈ। ਮੈਂ ਇਕੱਲਾ ਕੋਚਵਾਨ ਨਾਲ ਜਾ ਰਿਹਾ ਸਾਂ। ਪਰ ਤੁਸੀਂ ਤਾਂ ਸੁੱਤੇ ਪਏ ਸੀ ਅੰਕਲ, ਮਾਸਕਲੀਆਕੋਫ ਨੇ ਹੈਰਾਨ ਹੁੰਦਿਆਂ ਕਿਹਾ। ਹਾਂ, ਮੈਂ ਸੌਂ ਗਿਆ ਸੀ, ਪਰ ਫਿਰ ਮੈਂ ਉੱਠ ਕੇ ਚਲਾ ਗਿਆ ਸੀ ਤੇ ਆ ਕੇ ਫਿਰ ਸੌਂ ਗਿਆ ਸੀ। ਬੜੀ ਹੈਰਾਨੀ ਵਾਲੀ ਗੱਲ ਨਜ਼ਰ ਆਉਂਦੀ ਹੈ ਨਾ? ਮੈਨੂੰ ਯਕੀਨ ਹੈ ਅੰਕਲ ਕਿ ਇਹ ਸਾਰਾ ਕੁਝ ਤੁਸੀਂ ਸੁਪਨੇ ਵਿੱਚ ਵੇਖਿਆ ਹੋਵੇਗਾ। ਤੁਸੀਂ ਤਾਂ ਖਾਣਾ ਖਾ ਕੇ ਸੌਂ ਗਏ ਸੀ ਤੇ ਹੁਣ ਤੁਸੀਂ ਜਾਗੇ ਹੋ। ਫਿਰ ਕਿਤੇ ਜਾਣ ਦਾ ਮੌਕਾ ਕਦੋਂ ਮਿਲਿਆ ਤੁਹਾਨੂੰ? ਨਹੀਂ, ਪ੍ਰਿੰਸ ਨੇ ਦੁਚੱਤੀ ਜਿਹੀ ਵਿੱਚ ਜਵਾਬ ਦਿੱਤਾ। ਹਾਂ, ਸ਼ਾਇਦ ਤੂੰ ਠੀਕ ਹੀ ਆਖਦਾ ਹੈ। ਸ਼ਾਇਦ ਸੱਚਮੁੱਚ ਹੀ ਮੈਂ ਇਹ ਸਾਰਾ ਕੁਝ ਸੁਪਨੇ ਵਿੱਚ ਹੀ ਵੇਖਿਆ। ਪਹਿਲਾਂ ਮੈਂ ਇੱਕ ਲੰਮੇ ਸਿੰਗਾਂ ਵਾਲਾ ਵੱਡਾ ਸਾਰਾ ਟੱਠਾ ਵੇਖਿਆ। ਕੀ ਤੈਨੂੰ ਪਤਾ ਹੈ, ਲੋਕ ਮੇਰੇ ਬਾਰੇ ਆਖਦੇ ਹਨ ਕਿ ਮੈਂ ਨੈਪੋਲੀਅਨ ਨਾਲ ਬਹੁਤ ਮਿਲਦਾ ਜੁਲਦਾ ਹਾਂ, ਪਰ ਮੇਰਾ ਵਜੂਦ ਕਈ ਪੁਰਾਣੀਆਂ ਹਸਤੀਆਂ ਨਾਲ ਰਲਦਾ ਮਿਲਦਾ ਹੈ। ਤੂੰ ਇਸ ਬਾਰੇ ਕੀ ਸੋਚਦਾ ਏ ਮੇਰੇ ਬੱਚੇ?
ਮੇਰਾ ਤਾਂ ਖ਼ਿਆਲ ਹੈ ਕਿ ਤੁਸੀਂ ਨੈਪੋਲੀਅਨ ਨਾਲ ਬਹੁਤ ਮਿਲਦੇ-ਜੁਲਦੇ ਹੋ, ਅੰਕਲ। ਹਾਂ ਹਾਂ, ਠੀਕ ਹੈ। ਮੈਂ ਨੈਪੋਲੀਅਨ ਵਰਗਾ ਹੀ ਹਾਂ। ਮੇਰਾ ਮੂੰਹ ਉਹਦੇ ਵਰਗਾ ਹੈ। ਮੈਂ ਸਾਲਮ ਰੂਪ ਵਿੱਚ ਉਸ ਵਰਗਾ ਹਾਂ। ਮੈਂ ਸੁਪਨੇ ਵਿੱਚ ਉਸ ਨੂੰ ਵੇਖਦਾ ਹਾਂ, ਉਸ ਦੇ ਟਾਪੂ 'ਤੇ ਚਲਾ ਜਾਂਦਾ ਹਾਂ, ਉਸ ਕੋਲ ਬੈਠਦਾ ਹਾਂ। ਤੈਨੂੰ ਪਤਾ ਹੈ, ਨੈਪੋਲੀਅਨ ਬੜਾ ਹਸਮੁਖ ਹੈ, ਬੜਾ ਮਜ਼ਾਕੀਆ ਹੈ, ਬੜਾ ਗਾਲੜੀ ਹੈ। ਕੌਣ, ਨੈਪੋਲੀਅਨ? ਮਾਸਕਲੀਆਕੋਫ ਨੇ ਬੁੱਢੇ ਨਾਲ ਸੋਚਵਾਨ ਨਜ਼ਰ ਨਾਲ ਵੇਖਿਆ ਤੇ ਕਿਹਾ। ਉਸ ਦੇ ਦਿਮਾਗ ਵਿੱਚ ਇੱਕ ਵਿਚਾਰ ਉਗਮਣਾ ਸ਼ੁਰੂ ਹੋ ਗਿਆ ਸੀ, ਇੱਕ ਅਜਿਹਾ ਵਿਚਾਰ ਜਿਸ ਨੇ ਹਾਲੇ ਤੱਕ ਪੂਰੀ ਸ਼ਕਲ ਨਹੀਂ ਧਾਰਨ ਕੀਤੀ ਸੀ। ਹਾਂ ਹਾਂ, ਨੈਪੋਲੀਅਨ। ਸੁਪਨੇ ਵਿੱਚ ਅਸੀਂ ਦਾਰਸ਼ਨਿਕ ਵਿਸ਼ਿਆਂ 'ਤੇ ਗੱਲਬਾਤ ਕਰਦੇ ਹਾਂ। ਮੈਨੂੰ ਇਸ ਗੱਲ 'ਤੇ ਅਫ਼ਸੋਸ ਹੁੰਦਾ ਹੈ ਕਿ ਅੰਗਰੇਜ਼ ਉਸ 'ਤੇ ਇੰਨੇ ਔਖੇ ਕਿਉਂ ਹਨ। ਹੁਣ ਮੈਂ ਉਹਨੂੰ ਇੱਕ ਵੱਖਰੇ ਨਜ਼ਰੀਏ ਤੋਂ ਸਮਝ ਲਿਆ ਹੈ। ਹੁਣ ਮੈਂ ਉਸ ਨੂੰ ਕਿਸੇ ਬੇਆਬਾਦ ਟਾਪੂ 'ਤੇ ਲੈ ਜਾਵਾਂਗਾ। ਕਿਸੇ ਬੇਆਬਾਦ ਟਾਪੂ 'ਤੇ ਕਿਉਂ, ਅੰਕਲ? ਮਾਸਕਲੀਆਕੋਫ ਨੇ ਬੇਧਿਆਨੀ ਜਿਹੀ ਨਾਲ ਪੁੱਛਿਆ। ਜਦੋਂ ਉਹ ਚਲਾ ਗਿਆ, ਫਿਰ ਟਾਪੂ ਬੇਆਬਾਦ ਥੋੜ੍ਹਾ ਰਹੇਗਾ। ਮੈਂ ਆਪਣੇ ਸ਼ਾਹੀ ਖ਼ਜ਼ਾਨੇ 'ਚੋਂ ਖ਼ਰਚਾ ਕਰਕੇ ਉਸ ਲਈ ਮਨ-ਪਰਚਾਵੇ ਦੇ ਸਾਰੇ ਸਾਧਨ ਮੁਹੱਈਆ ਕਰਵਾਵਾਂਗਾ। ਥੀਏਟਰ, ਨਾਚ-ਘਰ ਤੇ ਹੋਰ ਸਾਰੀਆਂ ਚੀਜ਼ਾਂ, ਤੇ ਉਹ ਪੂਰੀ ਸੁਰੱਖਿਆ ਹੇਠ ਤੁਰ ਫਿਰ ਸਕੇਗਾ। ਨਾਲੇ ਉੱਥੇ ਰਹਿ ਕੇ ਉਹ ਆਪਣੇ ਤੇਜ਼-ਤਰਾਰ ਸ਼ੌਕਾਂ ਨੂੰ ਵੀ ਕਾਇਮ ਰੱਖ ਸਕੇਗਾ। ਤੈਨੂੰ ਪਤਾ ਹੈ ਕਿ ਨੈਪੋਲੀਅਨ ਤੇਜ਼-ਤਰਾਰ ਔਰਤਾਂ ਅਤੇ ਤੇਜ਼-ਤਰਾਰ ਖਾਣਿਆਂ ਦਾ ਬੜਾ ਸ਼ੌਕੀਨ ਹੈ। ਮੈਂ ਇੱਕ ਪਿਤਾ ਵਾਂਗ ਉਹਦਾ ਖ਼ਿਆਲ ਰੱਖਾਂਗਾ ਤੇ ਇੱਥੇ ਰਹਿੰਦਿਆਂ ਆਖ਼ਰ ਉਹ ਆਪਣੇ ਗੁਨਾਹਾਂ ਦਾ ਪਸ਼ਚਾਤਾਪ ਕਰੇਗਾ, ਹੈ ਨਾ? ਮਾਸਕਲੀਆਕੋਫ ਬੜੀ ਬੇਧਿਆਨੀ ਨਾਲ ਇਹ ਸਾਰੀ ਬਕਵਾਸ ਸੁਣਦਾ ਰਿਹਾ ਤੇ ਬੜੀ ਬੇਸਬਰੀ ਨਾਲ ਆਪਣੇ ਨਹੁੰ ਚੱਬਦਾ ਰਿਹਾ। ਉਹ ਕਿਸੇ ਨਾ ਕਿਸੇ ਤਰ੍ਹਾਂ ਗੱਲ ਨੂੰ ਬੁੱਢੇ ਪ੍ਰਿੰਸ ਅਤੇ ਜੀਨਾ ਦੇ ਵਿਆਹ ਵਾਲੇ ਵਿਸ਼ੇ ਵੱਲ ਮੋੜਨਾ ਚਾਹੁੰਦਾ ਸੀ। ਉਸ ਨੂੰ ਆਪ ਨੂੰ ਵੀ ਸਪੱਸ਼ਟ ਰੂਪ ਵਿੱਚ ਪਤਾ ਨਹੀਂ ਸੀ ਕਿ ਉਹ ਅਜਿਹਾ ਕਿਉਂ ਕਰਨਾ ਚਾਹੁੰਦਾ ਸੀ, ਪਰ ਉਹਦਾ ਦਿਲ ਗੁੱਸੇ ਨਾਲ ਉੱਬਲ ਰਿਹਾ ਸੀ। ਅਚਾਨਕ ਬੁੱਢਾ ਪ੍ਰਿੰਸ ਹੈਰਾਨੀ ਨਾਲ ਬੋਲਿਆ, "ਮੇਰੇ ਬੱਚੇ, ਮੈਂ ਤੈਨੂੰ ਦੱਸਣਾ ਭੁੱਲ ਗਿਆ ਸੀ। ਮੈਂ ਕਿਸੇ ਅੱਗੇ ਵਿਆਹ ਲਈ ਪੇਸ਼ਕਸ਼ ਕਰ ਚੁੱਕਾ ਹਾਂ।" "ਵਿਆਹ ਦੀ ਪੇਸ਼ਕਸ਼, ਅੰਕਲ?" ਮਾਸਕਲੀਆਕੋਫ ਨੇ ਹੈਰਾਨੀ ਦਾ ਵਿਖਾਵਾ ਕਰਦਿਆਂ ਕਿਹਾ। "ਹਾਂ ਹਾਂ, ਵਿਆਹ ਦੀ ਪੇਸ਼ਕਸ਼। ਪ੍ਰਿੰਸ ਨੇ ਆਪਣੇ ਨੌਕਰ ਨੂੰ ਇਸ਼ਾਰੇ ਨਾਲ ਬਾਹਰ ਭੇਜ ਦਿੱਤਾ ਸੀ। ਮੈਂ ਅਚਾਨਕ ਹੀ ਇਹ ਪੇਸ਼ਕਸ਼ ਕਰ ਦਿੱਤੀ, ਪਰ ਹੁਣ ਸੋਚਦਾ ਹਾਂ ਕਿ ਮੈਂ ਕਿਤੇ ਕਾਹਲੀ ਤਾਂ ਨਹੀਂ ਕਰ ਗਿਆ। ਕੀ ਕਰਾਂ, ਉਸ ਵੇਲੇ ਮੇਰਾ ਦਿਲ ਕਾਬੂ ਵਿੱਚ ਹੀ ਨਾ ਰਿਹਾ।" "ਕਦੋਂ ਕੀਤੀ ਸੀ ਤੁਸੀਂ ਵਿਆਹ ਦੀ ਪੇਸ਼ਕਸ਼, ਅੰਕਲ?" "ਕਦੋਂ? ਮੇਰੇ ਪੱਕਾ ਨਹੀਂ ਯਾਦ ਕਿ ਮੈਂ ਕਦੋਂ ਇਹ ਪੇਸ਼ਕਸ਼ ਕੀਤੀ। ਸ਼ਾਇਦ ਇਹ ਪੇਸ਼ਕਸ਼ ਵੀ ਮੈਂ ਸੁਪਨੇ ਵਿੱਚ ਹੀ ਕੀਤੀ ਹੋਵੇ। ਮੈਨੂੰ ਯਾਦ ਨਹੀਂ ਆ ਰਿਹਾ। ਕਿੰਨੀ ਅਜੀਬ ਗੱਲ ਹੈ।"
ਤੇ ਕਿਸੇ ਦੇ ਅੱਗੇ ਕੀਤੀ ਸੀ ਤੁਸੀਂ ਇਹ ਪੇਸ਼ਕਸ਼ ਅੰਕਲ? ਇਸ ਘਰ ਦੀ ਮਾਲਕਣ ਦੀ ਧੀ ਅੱਗੇ। ਉਹ ਜੋ ਬੜੀ ਪਿਆਰੀ ਜਿਹੀ ਕੁੜੀ ਹੈ, ਉਸ ਨੂੰ ਬੁਲਾ ਕੇ ਉਹਨਾਂ ਨੇ ਮੇਰੀ ਉਸ ਨਾਲ ਮੁਲਾਕਾਤ ਕਰਵਾਈ ਸੀ ਤੇ ਮੈਂ ਦਿਲ ਹੱਥੋਂ ਮਜਬੂਰ ਹੋ ਕੇ ਵਿਆਹ ਦੀ ਪੇਸ਼ਕਸ਼ ਕਰ ਦਿੱਤੀ। ਪਰ ਮੈਂ ਹਾਲੇ ਵਿਆਹ ਨਹੀਂ ਕਰਵਾ ਸਕਾਂਗਾ। ਤੂੰ ਮੈਨੂੰ ਦੱਸ ਮੇਰੇ ਬੱਚੇ ਕਿ ਹੁਣ ਮੈਂ ਕੀ ਕਰਾਂ? ਵਿਆਹ ਦੀ ਪੇਸ਼ਕਸ਼ ਕਰਨ ਦਾ ਮਤਲਬ ਤਾਂ ਇਹ ਹੈ ਕਿ ਤੁਸੀਂ ਵਿਆਹ ਕਰਵਾਉਣਾ ਚਾਹੁੰਦੇ ਹੋ। ਅੱਛਾ, ਇੱਕ ਸਵਾਲ ਹੋਰ ਪੁੱਛਦਾ ਹਾਂ, ਸੋਚ ਸਮਝ ਕੇ ਅਤੇ ਯਾਦ ਕਰਕੇ ਜਵਾਬ ਦੇਣਾ। ਕੀ ਤੁਹਾਨੂੰ ਪੂਰਾ ਯਕੀਨ ਹੈ ਕਿ ਤੁਸੀਂ ਉਸ ਕੁੜੀ ਅੱਗੇ ਵਿਆਹ ਦੀ ਅਜਿਹੀ ਕੋਈ ਪੇਸ਼ਕਸ਼ ਕੀਤੀ ਸੀ? ਹਾਂ, ਮੈਨੂੰ ਯਕੀਨ, ਮੈਂ ਸ਼ਾਇਦ ਸ਼ਾਇਦ ਇਹ ਸਾਰਾ ਕੁਝ ਵੀ ਤੁਹਾਡੇ ਸੁਪਨੇ ਵਿੱਚ ਹੀ ਵਾਪਰਿਆ ਹੋਵੇ ਅਤੇ ਤੁਸੀਂ ਬਿਲਕੁਲ ਉਸੇ ਤਰ੍ਹਾਂ ਭੁਲੇਖੇ ਵਿੱਚ ਬੋਲ ਰਹੇ ਹੋ ਜਿਵੇਂ ਹੁਣੇ ਕੁਝ ਚਿਰ ਪਹਿਲਾਂ ਬੱਗੀ ਤੋਂ ਦੁਬਾਰਾ ਡਿੱਗ ਪੈਣ ਬਾਰੇ ਬੋਲ ਰਹੇ ਸੀ। ਮੈਨੂੰ ਵੀ ਇਉਂ ਹੀ ਲੱਗਦਾ ਹੈ ਕਿ ਸੁਪਨਾ ਹੀ ਹੋਵੇਗਾ, ਪਰ ਬੜਾ ਅਜੀਬ ਸੁਪਨਾ ਹੈ। ਹੁਣ ਮੈਨੂੰ ਇਹ ਸਮਝ ਨਹੀਂ ਆਉਂਦੀ ਕਿ ਮੈਂ ਗੱਲ ਕਿਵੇਂ ਸਪਸ਼ਟ ਕਰਾਂ। ਬਾਹਰਲੇ ਕਿਸੇ ਬੰਦੇ ਤੋਂ ਸਿੱਧੇ ਰੂਪ 'ਚ ਇਹ ਪੁੱਛਣਾ ਵੀ ਚੰਗਾ ਨਹੀਂ ਲੱਗਦਾ ਕਿ ਮੈਂ ਇਹ ਪੇਸ਼ਕਸ਼ ਸੁਪਨੇ ਵਿੱਚ ਕੀਤੀ ਸੀ ਜਾਂ ਸੱਚਮੁੱਚ ਹੀ ਕੀਤੀ ਸੀ। ਤੂੰ ਮੇਰੀ ਦੁਖਦਾਈ ਪੋਜੀਸ਼ਨ ਨੂੰ ਸਮਝ। ਜਾਣਦੇ ਹੋ ਅੰਕਲ, ਮੇਰਾ ਯਕੀਨ ਹੈ ਕਿ ਤੁਸੀਂ ਆਪਣੇ ਸੁਪਨਿਆਂ ਨੂੰ ਯਥਾਰਥ ਵਿੱਚ ਤਲਾਸ਼ ਕਰਨ ਦੇ ਚੱਕਰ ਵਿੱਚ ਐਵੇਂ ਦੁਖੀ ਹੁੰਦੇ ਰਹਿੰਦੇ ਹੋ। ਪਰ ਮੈਨੂੰ ਵੀ ਤਾਂ ਗੱਲ ਸਪਸ਼ਟ ਹੋਵੇ। ਗੱਲ ਸਪਸ਼ਟ ਹੈ ਅੰਕਲ, ਮੈਨੂੰ ਪੱਕਾ ਯਕੀਨ ਹੈ ਕਿ ਤੁਸੀਂ ਇਹ ਸਾਰਾ ਕੁਝ ਸੁਪਨੇ ਵਿੱਚ ਹੀ ਵੇਖਿਆ ਹੈ। ਮੈਂ ਵੀ ਅਜਿਹਾ ਹੀ ਸੋਚਦਾ ਹਾਂ ਮੇਰੇ ਪਿਆਰੇ, ਕਿਉਂਕਿ ਅਕਸਰ ਮੈਨੂੰ ਇਸ ਤਰ੍ਹਾਂ ਦੇ ਸੁਪਨੇ ਆਉਂਦੇ ਰਹਿੰਦੇ ਹਨ। ਦੇਖੋ ਅੰਕਲ, ਪਹਿਲਾਂ ਤੁਸੀਂ ਲੰਚ ਸਮੇਂ ਦਾਰੂ ਪੀਤੀ, ਫਿਰ ਤੁਸੀਂ ਡਿਨਰ ਵੇਲੇ ਦਾਰੂ ਪੀਤੀ। ਐਨੀ ਦਾਰੂ ਪੀ ਕੇ ਇਹੋ ਜਿਹੇ ਰੋਮਾਂਟਿਕ ਸੁਪਨੇ ਹੀ ਆਉਣਗੇ। ਹਾਂ ਹਾਂ, ਇਸੇ ਕਰਕੇ, ਸ਼ਾਇਦ ਇਸੇ ਕਰਕੇ। ਇਸ ਕਰਕੇ ਪਿਆਰੇ ਅੰਕਲ, ਮੇਰਾ ਤਾਂ ਇਹੋ ਖਿਆਲ ਹੈ। ਮੈਨੂੰ ਪਤਾ ਹੈ ਕਿ ਜਾਗਦੇ ਹੋਏ ਤਾਂ ਤੁਸੀਂ ਐਸਾ ਕੋਈ ਬੇਹੁਦਾ ਕਦਮ ਚੁੱਕਣ ਬਾਰੇ ਸੋਚ ਵੀ ਨਹੀਂ ਸਕਦੇ। ਤੁਸੀਂ ਬੜੇ ਸੂਝਵਾਨ ਅਤੇ ਸੋਚ ਸਮਝ ਕੇ ਫੈਸਲਾ ਕਰਨ ਵਾਲੇ ਸ਼ਖਸ ਹੋ। ਹਾਂ, ਇਹ ਤਾਂ ਹੈ, ਇਹ ਤਾਂ ਹੈ। ਜ਼ਰਾ ਇਹ ਸੋਚ ਕੇ ਵੇਖੋ ਅੰਕਲ ਕਿ ਜੇਕਰ ਤੁਹਾਡੇ ਰਿਸ਼ਤੇਦਾਰਾਂ ਨੂੰ ਪਤਾ ਲੱਗ ਗਿਆ ਕਿ ਤੁਸੀਂ ਸੁਪਨੇ ਤੇ ਅਸਲੀਅਤ ਵਿੱਚ ਕੋਈ ਫਰਕ ਹੀ ਨਹੀਂ ਕਰ ਸਕਦੇ, ਤਾਂ ਉਹ ਤੁਹਾਡਾ ਕੀ ਹਾਲ ਕਰਨਗੇ? ਉਹ ਤਾਂ ਪਹਿਲਾਂ ਹੀ ਤੁਹਾਡੇ ਤੇ ਇੰਨੇ ਜ਼ੁਲਮ ਕਰਦੇ ਰਹੇ ਨੇ। ਰੱਬ ਬਚਾਏ ਉਹਨਾਂ ਤੋਂ। ਪ੍ਰਿੰਸ ਨੇ ਡਰ ਨਾਲ ਪੀਲੇ ਪੈਂਦਿਆਂ ਕਿਹਾ, ਤੇਰਾ ਕੀ ਖਿਆਲ ਹੈ ਕਿ ਇਹ ਸਭ ਕੁਝ ਸੁਣ ਕੇ ਕੀ ਕਰਨਗੇ ਉਹ? ਉਹ ਪ੍ਰਚਾਰ ਕਰਨਗੇ ਕਿ ਤੁਸੀਂ ਪਾਗਲਪਨ ਦੇ ਪ੍ਰਭਾਵ ਅਧੀਨ ਅਜਿਹਾ ਕਰ ਰਹੇ ਹੋ। ਉਹ ਤੁਹਾਨੂੰ ਪਾਗਲ ਆਖਣਗੇ ਤੇ ਤੁਹਾਨੂੰ ਕਿਸੇ ਪਾਗਲਖਾਨੇ ਵਿੱਚ ਭੇਜ ਦੇਣਗੇ। ਮਾਸਗਲੀਆਕੋਫ ਇਸ ਗੱਲ ਤੋਂ ਪੂਰਾ ਚੇਤਨ ਸੀ ਕਿ ਇਸ ਸਮੇਂ ਬੁੱਢੇ ਨੂੰ ਸਭ ਤੋਂ ਵੱਧ ਡਰਾਉਣ ਲਈ ਕਿਹੜਾ ਤਰੀਕਾ ਸਭ ਤੋਂ ਵੱਧ ਅਸਰਦਾਰ ਹੋ ਸਕਦਾ ਸੀ।
ਹਾਏ ਰੱਬਾ, ਕੀ ਇਹ ਸੱਚਮੁੱਚ ਇੰਜ ਕਰ ਸਕਦੇ ਹਨ? ਬੁੱਢੇ ਨੇ ਡਰ ਨਾਲ ਕੰਬਦਿਆਂ ਪੁੱਛਿਆ। ਬਿਲਕੁਲ ਅੰਕਲ, ਨਾਲੇ ਜਿਹੜੀ ਗੱਲ ਤੁਹਾਨੂੰ ਕਿਸੇ ਬਿਪਤਾ ਵਿੱਚ ਪਾ ਸਕਦੀ ਹੋਵੇ, ਉਸ ਨੂੰ ਸੁਪਨਾ ਹੀ ਸਮਝ ਲੈਣਾ ਚਾਹੀਦਾ ਹੈ। ਠੀਕ ਹੈ, ਠੀਕ ਹੈ ਮੇਰੇ ਬੱਚੇ, ਇਹ ਇੱਕ ਸੁਪਨਾ ਹੀ ਸੀ। ਤੂੰ ਬੜਾ ਠੀਕ ਮਸ਼ਵਰਾ ਦਿੱਤਾ ਹੈ। ਇਸ ਮਸ਼ਵਰੇ ਲਈ ਮੈਂ ਤੇਰਾ ਅਹਿਸਾਨਮੰਦ ਹਾਂ। ਮੈਂ ਇਸ ਭੁਲੇਖੇ ਵਿੱਚ ਸੀ ਕਿ ਮੈਂ ਸ਼ਾਇਦ ਸੱਚਮੁੱਚ ਹੀ ਪੇਸ਼ਕਸ਼ ਕੀਤੀ ਸੀ, ਪਰ ਚਲੋ ਹੁਣ ਸਪਸ਼ਟ ਹੋ ਗਿਆ ਕਿ ਇਹ ਸਭ ਸੁਪਨਾ ਹੀ ਸੀ। ਤੇ ਇੱਕ ਹੋਰ ਵੀ ਚੰਗਾ ਹੋਇਆ ਅੰਕਲ ਕਿ ਥੱਲੇ ਸੈਲੂਨ ਵਿੱਚ ਜਾਣ ਤੋਂ ਪਹਿਲਾਂ ਹੀ ਮੈਂ ਤੁਹਾਨੂੰ ਆ ਮਿਲਿਆ, ਨਹੀਂ ਤਾਂ ਇਸ ਗੱਲ ਦਾ ਬੜਾ ਤਮਾਸ਼ਾ ਬਣ ਜਾਣਾ ਸੀ। ਤੁਸੀਂ ਇਹ ਸੋਚ ਕੇ ਥੱਲੇ ਉਹਨਾਂ ਕੋਲ ਜਾਣਾ ਸੀ ਕਿ ਤੁਹਾਡਾ ਉਹਨਾਂ ਦੀ ਕੁੜੀ ਨਾਲ ਵਿਆਹ ਹੋਣ ਵਾਲਾ ਹੈ ਤੇ ਤੁਸੀਂ ਉਸ ਦੇ ਮੰਗੇਤਰ ਵਾਂਗ ਤੇ ਤੁਸੀਂ ਉਸ ਦੇ ਮੰਗੇਤਰ ਵਾਂਗ ਉਹਦੇ ਨਾਲ ਸਲੂਕ ਕਰਨਾ ਸੀ। ਸੋਚ ਕੇ ਵੇਖੋ ਕਿੰਨਾ ਡਰਾਉਣਾ ਤੇ ਖ਼ਤਰਨਾਕ ਨਤੀਜਾ ਨਿਕਲਣਾ ਸੀ। ਹਾਂ, ਯਕੀਨਨ ਬਹੁਤ ਖ਼ਤਰਨਾਕ ਗੱਲ ਹੋਣੀ ਸੀ। ਕਿਉਂ? ਸੋਚ ਕੇ ਵੇਖੋ, ਕੁੜੀ ਦੀ ਉਮਰ ਤੇਈ ਸਾਲ ਦੀ ਹੋ ਚੁੱਕੀ ਹੈ। ਹਾਲੇ ਤੱਕ ਕਿਸੇ ਨੇ ਵੀ ਉਸ ਨੂੰ ਵਿਆਹ ਦੀ ਹਾਮੀ ਨਹੀਂ ਭਰੀ। ਜੇ ਤੁਸੀਂ ਆਪਣੇ ਆਪ ਉਸ ਨਾਲ ਵਿਆਹ ਕਰਵਾਉਣ ਦੀ ਗੱਲ ਛੇੜ ਦਿਓਗੇ ਤਾਂ ਉਹਨਾਂ ਨੂੰ ਹੋਰ ਕੀ ਚਾਹੀਦਾ ਹੈ? ਤੁਹਾਡੇ ਵਰਗੇ ਅਮੀਰ ਪ੍ਰਿੰਸ ਨਾਲ ਕੁੜੀ ਵਿਆਹੁਣ ਲਈ ਤਾਂ ਉਹ ਫਟਾਫਟ ਰਾਜ਼ੀ ਹੋ ਜਾਣਗੇ, ਪਰ ਹਰ ਵੇਲੇ ਉਹ ਤੁਹਾਡੀ ਦੌਲਤ 'ਤੇ ਅੱਖ ਰੱਖਣਗੇ ਤੇ ਹਰ ਰੋਜ਼ ਤੁਹਾਡੀ ਮੌਤ ਦੀਆਂ ਦੁਆਵਾਂ ਮੰਗਣਗੇ। ਕੀ ਤੁਸੀਂ ਛੇਤੀ ਮਰਨਾ ਚਾਹੁੰਦੇ ਹੋ? ਨਹੀਂ, ਬਿਲਕੁਲ ਨਹੀਂ। ਨਾਲੇ ਤੁਹਾਡੇ ਵਰਗਾ ਗੌਰਵਸ਼ਾਲੀ। ਹਾਂ, ਮੇਰੇ ਵਰਗਾ ਗੌਰਵਸ਼ਾਲੀ, ਤੁਹਾਡੇ ਵਰਗਾ ਸਿਆਣਾ ਤੇ ਸੂਝਵਾਨ। ਹਾਂ, ਮੈਂ ਸਿਆਣਾ ਤੇ ਸੂਝਵਾਨ। ਨਾਲੇ ਇਸ ਕੁੜੀ ਦਾ ਤੁਹਾਡੇ ਨਾਲ ਕੀ ਮੇਲ ਬਣਦਾ ਹੈ? ਅਜਿਹੇ ਵਿਆਹ ਲਈ ਤੁਹਾਡੇ ਰਿਸ਼ਤੇਦਾਰ ਤੁਹਾਨੂੰ ਕੀ ਆਖਣਗੇ? ਮੇਰੇ ਰਿਸ਼ਤੇਦਾਰ ਤਾਂ ਮੈਨੂੰ ਖਾ ਜਾਣਗੇ। ਉਹ ਮੈਨੂੰ ਪਾਗਲਖਾਨੇ ਭੇਜ ਦੇਣਗੇ। ਮੇਰਾ ਤਾਂ ਇਹ ਸੋਚ ਕੇ ਤਰਾਹ ਨਿਕਲ ਜਾਂਦਾ ਹੈ। ਤੁਸੀਂ ਫਿਕਰ ਨਾ ਕਰੋ ਅੰਕਲ, ਜਦੋਂ ਤੁਸੀਂ ਥੱਲੇ ਜਾਓਗੇ ਤਾਂ ਮੈਂ ਤੁਹਾਨੂੰ ਇਕੱਲਾ ਨਹੀਂ ਛੱਡਾਂਗਾ। ਥੱਲੇ ਇਹਨਾਂ ਨੇ ਕੁਝ ਮਹਿਮਾਨ ਵੀ ਬੁਲਾ ਰੱਖੇ ਨੇ। ਮਹਿਮਾਨ ਵੀ? ਪਰ ਮੈਂ। ਫਿਕਰ ਨਾ ਕਰੋ ਅੰਕਲ, ਮੈਂ ਤੁਹਾਡੇ ਨਾਲ ਹੋਵਾਂਗਾ। ਤੇਰਾ ਬਹੁਤ ਸ਼ੁਕਰੀਆ, ਤੂੰ ਤਾਂ ਬਚਾ ਲਿਆ ਮੈਨੂੰ। ਤੇਰਾ ਕੀ ਖਿਆਲ ਹੈ, ਮੈਂ ਇਹਨਾਂ ਦੇ ਘਰੋਂ ਭੱਜ ਹੀ ਨਾ ਜਾਵਾਂ? ਕੱਲ੍ਹ ਜਾਣਾ ਅੰਕਲ, ਕੱਲ੍ਹ ਸਵੇਰੇ ਸੱਤ ਵਜੇ। ਉਂਝ ਅੱਜ ਸਾਰਿਆਂ ਨੂੰ ਦੱਸ ਦੇਣਾ ਕਿ ਤੁਸੀਂ ਕੱਲ੍ਹ ਸਵੇਰੇ ਸੱਤ ਵਜੇ ਜਾ ਰਹੇ ਹੋ। ਬੇਸ਼ੱਕ ਮੈਂ ਚਲਾ ਜਾਵਾਂਗਾ, ਪਰ ਜੇ ਉਹ ਮੈਨੂੰ ਆਪਣੀ ਕੁੜੀ ਦਾ ਮੰਗੇਤਰ ਸਮਝ ਕੇ ਗੱਲਾਂ ਕਰਨ ਲੱਗ ਪਏ ਫੇਰ? ਡਰੋ ਨਾ ਅੰਕਲ, ਮੈਂ ਵੀ ਉੱਥੇ ਹੀ ਹੋਵਾਂਗਾ। ਤੇ ਇਹ ਗੱਲ ਨੋਟ ਕਰ ਲਓ ਕਿ ਉਹ ਤੁਹਾਨੂੰ ਜੋ ਮਰਜ਼ੀ ਆਖੀ ਜਾਣ, ਤੁਸੀਂ ਬਸ ਇਹੋ ਜ਼ਾਹਿਰ ਕਰੋਗੇ ਕਿ ਸਾਰਾ ਕੁਝ ਸੁਪਨੇ ਵਿੱਚ ਹੋਇਆ ਹੈ। ਹਾਂ, ਇੰਜ ਹੀ ਹੋਵੇਗਾ। ਪਰ ਮੇਰੇ ਪਿਆਰੇ, ਜੇ ਇਹ ਸੁਪਨਾ ਵੀ ਸੀ ਤਾਂ ਬੜਾ ਵਧੀਆ ਸੁਪਨਾ ਸੀ ਤੇ ਉਹ ਕੁੜੀ ਵੀ ਕਮਾਲ ਦੀ ਖੂਬਸੂਰਤ ਹੈ।
ਮੈਂ ਹੁਣ ਥੱਲੇ ਜਾ ਰਿਹਾ ਹਾਂ ਅੰਕਲ, ਤੇ ਤੁਸੀਂ? ਨਹੀਂ ਨਹੀਂ ਮੇਰੇ ਬੱਚੇ, ਤੂੰ ਮੈਨੂੰ ਇਕੱਲਿਆਂ ਛੱਡ ਕੇ ਨਹੀਂ ਜਾ ਸਕਦਾ, ਬੁੱਢਾ ਡਰ ਕੇ ਚੀਕਿਆ। ਨਹੀਂ ਅੰਕਲ, ਵਹਿਮ ਨਾ ਕਰੋ, ਮੈਂ ਉੱਥੇ ਹੀ ਹੋਵਾਂਗਾ। ਬਸ ਆਪਾਂ ਇਕੱਠੇ ਥੱਲੇ ਨਹੀਂ ਜਾਵਾਂਗੇ, ਸਗੋਂ ਵੱਖ-ਵੱਖ ਜਾਵਾਂਗੇ। ਪਹਿਲਾਂ ਮੈਂ ਕਮਰੇ ਵਿੱਚ ਦਾਖਲ ਹੋਵਾਂਗਾ, ਫਿਰ ਤੁਸੀਂ ਥੱਲੇ ਆਉਂਗੇ, ਇਹ ਠੀਕ ਰਹੇਗਾ। ਠੀਕ ਹੈ, ਪਰ ਮੈਂ ਚਾਹੁੰਦਾ ਸਾਂ ਕਿ ਆਪਣੇ ਇਸ ਛੋਟੇ ਜਿਹੇ ਵਿਚਾਰ ਨੂੰ ਨੋਟ ਕਰ ਲਵਾਂ। ਛੋਟਾ ਨਹੀਂ, ਤੁਹਾਡਾ ਵਿਚਾਰ ਵੱਡਾ ਹੈ ਅੰਕਲ। ਹੁਣ ਦੇਰੀ ਨਾ ਕਰੋ ਤੇ ਮੇਰੇ ਜਾਣ ਤੋਂ ਬਾਅਦ ਛੇਤੀ ਨਾਲ ਥੱਲੇ ਆ ਜਾਓ। ਨਾਲੇ ਯਾਦ ਰੱਖਿਓ, ਤੁਸੀਂ ਕੱਲ੍ਹ ਇੱਥੋਂ ਜਾਣਾ ਹੈ, ਕੱਲ੍ਹ ਸਵੇਰੇ ਸੱਤ ਵਜੇ। ਹਾਂ ਹਾਂ, ਕੱਲ੍ਹ ਸਵੇਰੇ ਆਪਾਂ ਆਪਣੇ ਆਸ਼ਰਮ ਵਾਪਸ ਚਲੇ ਜਾਵਾਂਗੇ। ਪਰ ਮੇਰੇ ਬੱਚੇ, ਕੁੜੀ ਸੱਚਮੁੱਚ ਬੜੀ ਸੋਹਣੀ ਹੈ। ਜੇ ਸੱਚਮੁੱਚ ਮੈਂ ਉਹਦੇ ਨਾਲ ਵਿਆਹ ਕਰਵਾਉਣਾ ਹੁੰਦਾ ਤਾਂ ਮੈਂ। ਰੱਬ ਦਾ ਵਾਸਤਾ ਏ ਅੰਕਲ, ਸਮਝਦਾਰੀ ਵਰਤੋ, ਹੁਣ ਅਜਿਹੀ ਕੋਈ ਗੱਲ ਨਾ ਕਰੋ। ਹਾਂ ਹਾਂ, ਮੈਂ ਭੁੱਲ ਗਿਆ ਸੀ। ਮੈਂ ਕਹਿਣਾ ਚਾਹੁੰਦਾ ਸੀ ਕਿ ਬਾਅਦ 'ਚ ਯਾਦ ਕਰਕੇ ਕਹਿਣਾ, ਮੈਂ ਚੱਲਿਆ ਹਾਂ, ਅਲਵਿਦਾ। ਅਲਵਿਦਾ ਮੇਰੇ ਬੱਚੇ, ਅਲਵਿਦਾ। ਪਰ ਮੈਂ ਇਹੋ ਆਖਦਾ ਹਾਂ ਕਿ ਭਾਵੇਂ ਇਹ ਸੁਪਨਾ ਸੀ, ਪਰ ਇਹ ਸੁਪਨਾ ਬੜਾ ਵਧੀਆ ਸੀ। ਧੰਨਵਾਦ ਜੀ। ਇਹ ਨਾਵਲ ਆਪ ਜੀ ਨੂੰ ਵਧੀਆ ਲੱਗਾ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਤੇ ਨਾਵਲ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।